ਪਿੱਛੇ ਜੇ ਇਲਮਾਂ ਦੀ ਭਰਤੀ ਕੱਢੀ ਇਹਨਾਂ ਨੇ, ਉਹਦੇ 'ਚ ਸਭ ਤੋਂ ਵੱਧ ਅਦਰ ਸਟੇਟਾਂ ਵਾਲੇ ਜਿਹੜੇ ਮੁੰਡੇ ਆ ਭਰਤੀ ਕੀਤੇ ਆ। ਪਝੱਤਰ ਪਰਸੈਂਟ ਮੁੰਡੇ ਅਦਰ ਸਟੇਟਾਂ ਤੋਂ ਭਰਤੀ ਹੋਏ, ਸਾਡੇ ਮੁੰਡੇ ਕਿੰਨੇ ਹੋਏ? ਪੱਚੀ ਪਰਸੈਂਟ। ਸੋ ਅਸੀਂ ਕੋਈ ਨਹੀਂ, ਅਸੀਂ ਅਠਾਰਾਂ ਉੱਨੀ ਸੌ ਮੁੰਡਾ ਏ ਤੇ ਅਸੀਂ ਮੰਗ ਰਹੇ ਹਾਂ ਵੀ ਇੱਕ ਸਾਲ ਅਸੀਂ ਤਨਦੇਹੀ ਨਾਲ ਤੁਹਾਡੇ ਹੀ ਮਹਿਕਮੇ ਵਿੱਚ ਡਿਊਟੀਆਂ ਕੀਤੀਆਂ, ਹੈੱਡ ਸੰਭਾਲਿਆ, ਮੈਂ ਟੀਮ 'ਚ ਰਹੇ ਹਾਂ, ਤਾਂ ਸਾਨੂੰ ਜਿਹੜਾ ਸਕਿੱਲ ਸਾਨੂੰ ਪੂਰੀ ਤਰ੍ਹਾਂ ਆਉਂਦੀ ਹੈ, ਪੂਰੀ ਤਰ੍ਹਾਂ ਅਸੀਂ ਕੰਮ ਜਾਣਦੇ ਹਾਂ, ਤਾਂ ਸਾਨੂੰ ਤੁਸੀਂ ਕਿਉਂ ਨਹੀਂ ਰੱਖ ਸਕਦੇ? ਜਦੋਂ ਇਹ ਸਰਕਾਰ ਕਹਿ ਰਹੀ ਹੈ ਵੀ ਸਾਨੂੰ ਸਕਿੱਲ ਬੰਦਿਆਂ ਦੀ ਲੋੜ ਹੈ, ਜਦੋਂ ਸਰਕਾਰ ਨਹੀਂ ਬਣੀ ਸੀ, ਇਹੀ ਭਗਵੰਤ ਮਾਨ ਐਮਪੀ ਹੁੰਦਾ ਸੀ, ਸਟੇਜਾਂ ਤੇ ਬੋਲਦਾ ਸੀ ਵੀ ਸਭ ਤੋਂ ਵੱਧ ਸਕਿੱਲਡ ਮੁੰਡੇ ਪੰਜਾਬ 'ਚ ਹੈ, ਇਹਨਾਂ ਨੂੰ ਸਕਿੱਲ ਨਹੀਂ ਦਿੰਦੇ, ਅਸੀਂ ਤਾਂ ਇੰਨੀ ਸਕਿੱਲ ਦੇਵਾਂਗੇ ਕਿ ਗੋਰੇ ਆਉਣ ਲੱਗ ਜਾਣਗੇ। ਅੱਜ ਤੁਹਾਡੇ ਸਾਹਮਣੇ ਹੀ ਹੈ, ਆਹ ਆਪਾਂ ਕਿੰਨੇ ਬੈਠੇ ਆ। ਜਿਹੜੇ ਮੇਰੇ ਵੀਰ ਮੀਟਰ ਰੀਡਰ ਹੈ, ਅੱਜ ਇਹਨਾਂ ਦੀਆਂ ਨੌਕਰੀਆਂ, ਅੱਜ ਆਪਾਂ ਇੱਥੇ ਤਨਖਾਹਾਂ ਲਈ ਬੈਠੇ ਆ ਵੀ ਮੰਨ ਲਓ ਆਪਣੀ ਤਨਖਾਹ ਵੀ ਨਹੀਂ ਇਹ ਪੂਰੀ ਦਿੰਦੇ, ਤਾਂ ਉਦੋਂ ਪਹਿਲਾਂ ਜਿਹੜੇ ਸਮਾਰਟ ਮੀਟਰ ਹੈ, ਜੇ ਜਿਹੜੇ ਲੋਕ ਹੈ ਜੇ ਪਹਿਲਾਂ ਹੀ ਏਕਾ ਕਰਕੇ ਮੀਟਰ ਨਾ ਲੱਗਣ ਦਿੰਦੇ, ਮੇਰਾ ਖਿਆਲ ਅੱਜ ਤੱਕ ਇਹ ਨੌਬਤ ਨਾ ਆਉਂਦੀ। ਚਲੋ ਅੱਜ ਵੀ ਸਮਾਂ, ਜੇ ਇਹ ਮੀਟਰ ਸਾਡੇ ਕਿਸਾਨ ਯੂਨੀਅਨਾਂ ਨਾਲ ਰਲ ਕੇ ਮੀਟਰ ਪੱਟ ਪੱਟ ਬਾਹਰ ਸੁੱਟ ਦੇਣ ਇਹਨਾਂ ਦੇ ਦਫ਼ਤਰਾਂ 'ਚ ਲਿਆ ਕੇ ਵੀ ਅਸੀਂ ਨਹੀਂ ਲਾਉਣੇ, ਇਹ ਲੋਕ ਸਾਥ ਦੇਣ ਤਾਂ ਕੀ ਨਹੀਂ ਹੋ ਸਕਦਾ। ਸਾਨੂੰ ਏਕੇ ਦੀ ਲੋੜ ਹੈ, ਸਾਨੂੰ ਸਾਥ ਦੀ ਲੋੜ ਹੈ। ਜੇ ਅੱਜ ਅਸੀਂ ਕਹਿ ਰਹੇ ਹਾਂ ਵੀ ਸਾਨੂੰ ਕੀ ਲੋੜ ਹੈ, ਜਾਂ ਇਹ ਡਿਪਲੋਮਾ ਡਿਗਰੀ ਅਪ੍ਰੈਂਟਿਸਸ਼ਿਪ ਵਾਲੇ ਮੁੰਡੇ ਬੈਠੇ ਆ ਜਾਂ ਮੀਟਰ ਰੀਡਰ ਹੀ ਬੈਠੇ ਆ, ਤਾਂ ਉਹ ਦਿਨ ਦੂਰ ਨਹੀਂ ਜਿੱਦਣ ਇਹ ਆਨਲਾਈਨ ਵਾਲੇ ਮੀਟਰ ਦੁੱਗਣੀਆਂ ਦੁੱਗਣੀਆਂ ਯੂਨਿਟਾਂ ਕੱਢਣਗੇ। ਕਿਉਂਕਿ ਅੱਜ ਵੀ ਕਈ ਵੀਡੀਓ ਤੁਸੀਂ ਵੇਖ ਰਹੇ ਹੋਵੋਗੇ ਵਿੱਚ ਜਿਹੜੇ ਆਪਣੇ ਆਪ ਹੀ ਮੀਟਰ ਇਹ ਚੱਲੀ ਜਾਂਦੇ ਆ, ਕਿ ਉਹਨਾਂ ਵਿੱਚ ਡੀਸੀ ਕਰੰਟ ਦਿੱਤਾ ਹੋਇਆ, ਆਪਦੇ ਆਪ ਦੀ ਇਹ ਜਾਣੀ ਕਿ ਇਹਨਾਂ ਦੀ ਸਪੀਡ ਵੀ ਵਧਾਈ ਆ, ਰੇਸ਼ੋ ਵੀ ਵਧਾਈ ਹੋਈ ਹੈ, ਜ਼ਿਆਦਾ ਰੀਡਿੰਗ ਕੱਢਦੇ ਆ। ਤਾਂ ਇਹਨਾਂ ਦਾ ਮੋਟਿਵ ਕੀ ਹੈ ਵੀ ਇਹਨਾਂ ਨੂੰ ਖੱਜਲ ਕਰੋ, ਇਹਨਾਂ ਨੂੰ ਪੂਰੀਆਂ ਤਨਖਾਹਾਂ ਨਾ ਦਿਓ, ਅੱਧ ਪਚੱਧ ਹਟ ਜਾਣਗੇ ਮੀਟਰ।